ਢਿੱਲੋਂ ਸਾਹਿਬ, ਸ਼੍ਰੋਮਣੀ Akali Dal ਜਿੱਥੇ ਦੋ ਫਾੜ ਹੁੰਦਾ ਹੈ ਨਜ਼ਰ ਆ ਰਿਹਾ, ਉੱਥੇ ਹੀ Sikander Singh Maluka ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਜੀ। ਉਹਨਾਂ ਨੇ ਕਿਹਾ ਕਿ ਵੱਡੇ ਬਾਦਲ ਤੇ ਛੋਟੇ ਬਾਦਲ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਜੇ ਮੇਰਾ ਨੂੰਹ ਤੇ ਪੁੱਤ ਭਾਜਪਾ ਦੇ ਵਿੱਚ ਗਏ ਨੇ ਤਾਂ ਉਹ Sukhbir Badal ਤੋਂ ਨਾਰਾਜ਼ ਹੋ ਕੇ ਪਾਰਟੀ ਛੱਡੀ ਉਹਨਾਂ ਵੱਲੋਂ ਜੀ।
ਬਹੁਤ ਸਾਰੇ ਲੋਕ ਇਹ ਛੋਟੇ ਬਾਦਲ ਦੇ ਜਿਹੜੀਆਂ ਆਦਤਾਂ ਨੇ ਉਹ ਤੋਂ ਤੰਗ ਤੇ ਪਰੇਸ਼ਾਨ ਨੇ। ਕੋਈ ਗੱਲ ਡਿਸਕਸ ਨਹੀਂ ਹੁੰਦੀ। ਸਾਨੂੰ ਦੱਸਿਆ ਜਾਂਦਾ ਕਿ ਇਹ ਭਾਜਪਾ ਦੇ ਵਿੱਚ ਜਾਂਦੇ ਆ ਤੇ ਕਹਿੰਦੇ ਆਪ ਤਾਂ ਤੁਸੀਂ ਕਿਹਾ ਕਿ ਮੈਂ ਸੰਪਰਕ ਕਰਦਾ ਰਿਹਾ ਪ੍ਰਧਾਨ ਮੰਤਰੀ ਸਾਹਿਬ ਨਾਲ, ਜੇਪੀ ਨੱਡਾ ਸਾਹਿਬ ਨਾਲ ਵੀ। ਸਿਰੇ ਲਾਤੀ ਗੱਲ ਚਰਨਜੀਤ ਸਿੰਘ ਬਰਾੜ ਨੇ। ਉਹ ਕਹਿੰਦਾ ਕੀ ਕਰੀ ਜਾਂਦੇ ਹੋ ਤੁਸੀਂ? ਕਹਿੰਦਾ ਜੇ ਇੱਕ ਸੀਟ ਦੀ ਉਹਨਾਂ ਨੂੰ ਕਿਤੇ ਲੋੜ ਪੈਗੀ ਬਹੁਮਤ ਵਾਸਤੇ, ਇਹਨਾਂ ਨੇ ਸਭ ਤੋਂ ਪਹਿਲਾਂ ਜਾਣਾ। ਆ ਲਓ ਜੀ, ਸਾਡੀ ਸਪੋਰਟ ਤੁਹਾਨੂੰ ਹਾਜ਼ਰ ਹੈ ਤੇ ਹੋ ਸਕਦਾ ਬੀਬੀ ਜੀ ਨੂੰ ਕੋਈ ਅਹੁਦਾ ਹੀ ਮਿਲ ਜੇ।
ਸੋ ਦੂਜੇ ਪਾਸੇ ਜਿੱਥੇ ਸ਼੍ਰੋਮਣੀ Akali Dal ਵੱਲੋਂ ਜਲੰਧਰ ਤੋਂ ਉਮੀਦਵਾਰ ਦੀ ਹਮਾਇਤ ਕਰਨ ਨੂੰ ਪਿੱਛੇ ਹਟ ਗਏ ਨੇ, ਤੇ ਦੂਜੇ ਪਾਸੇ ਵਡਾਲਾ ਸਾਹਿਬ ਜੋ ਕਿ ਸਾਬਕਾ ਵਿਧਾਇਕ, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸ਼੍ਰੋਮਣੀ Akali Dal ਤਾਂ ਹਟ ਗਿਆ ਪਿੱਛੇ ਕਿਉਂਕਿ ਉਹ ਗਰੀਬ ਨੇ ਜੀ।
ਵਡਾਲਾ ਸਾਹਿਬ ਨੇ ਕਿਹਾ ਅੱਜ ਪਾਰਟੀ ਆਪਣੇ ਸਿਧਾਂਤਾਂ ਤੇ ਖਰਾ ਨਹੀਂ ਉਤਰ ਸਕੀ। ਉਹਨਾਂ ਨੇ ਕਿਹਾ ਪਹਿਲੇ ਹੀ ਪਾਰਟੀ ਦਾ ਬਹੁਤ ਨੁਕਸਾਨ ਹੋਇਆ ਹੈ ਔਰ ਚੰਡੀਗੜ੍ਹ ਤੋਂ ਜਿਹੜਾ ਲੋਗੋ ਆ ਪਾਰਟੀ ਦਾ ਤੱਕੜੀ ਉਹ ਮੰਗਵਾਇਆ ਸੀ ਤੇ ਹੁਣ ਇਹਨਾਂ ਨੇ ਕਹਿਤਾ ਕਿ ਅਸੀਂ ਤਾਂ ਜੀ ਬਹੁਜਨ ਸਮਾਜ ਪਾਰਟੀ ਨਾਲ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ, ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Dhillon. ਜੀ ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਜੀ। ਢਿੱਲੋਂ ਸਾਹਿਬ, ਸ਼੍ਰੋਮਣੀ Akali Dal ਜਿੱਥੇ ਦੋ ਫਾੜ ਹੁੰਦਾ ਹੈ ਨਜ਼ਰ ਆ ਰਿਹਾ, ਉੱਥੇ ਹੀ Sikander Singh Maluka ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਜੀ। ਉਹਨਾਂ ਨੇ ਕਿਹਾ ਕਿ ਵੱਡੇ ਬਾਦਲ ਤੇ ਛੋਟੇ ਬਾਦਲ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਜੇ ਮੇਰਾ ਨੂੰਹ ਤੇ ਪੁੱਤ ਭਾਜਪਾ ਦੇ ਵਿੱਚ ਗਏ ਨੇ ਤਾਂ ਉਹ Sukhbir Badal ਤੋਂ ਨਾਰਾਜ਼ ਹੋ ਕੇ ਪਾਰਟੀ ਛੱਡੀ ਉਹਨਾਂ ਵੱਲੋਂ ਜੀ।
ਮਲੂਕਾ ਸਾਹਿਬ ਨੇ ਇੱਕ ਚੈਨਲ ਦੇ ਉੱਤੇ ਇੰਟਰਵਿਊ ਦਿੰਦਿਆਂ ਇਹ ਗੱਲ ਕਹੀ ਹੈ ਕਿ ਵੱਡੇ ਬਾਦਲ ਤੇ ਛੋਟੇ ਬਾਦਲ ਦੇ ਵਿੱਚ ਜ਼ਮੀਨ ਤੇ ਅਸਮਾਨ ਦਾ ਫਰਕ ਹੈ। ਬਹੁਤ ਸਾਰੇ ਲੋਕ ਇਹ ਛੋਟੇ ਬਾਦਲ ਦੇ ਜਿਹੜੀਆਂ ਆਦਤਾਂ ਨੇ ਉਹ ਤੋਂ ਤੰਗ ਤੇ ਪਰੇਸ਼ਾਨ ਨੇ। ਵੱਡੀ ਗੱਲ ਇਹ ਕਹੀ, ਮੇਰਾ ਪੁੱਤਰ ਤੇ ਮੇਰੀ ਨੂੰਹ ਭਾਰਤੀ ਜਨਤਾ ਪਾਰਟੀ ਵਿੱਚ ਚਲੇ ਗਏ, ਪਰ ਮੈਂ ਵੋਟ Akali Dal ਨੂੰ ਪਾਈ। ਉਹ ਕਹਿੰਦੇ ਕੋਈ ਜਾਣਾ ਨਹੀਂ ਚਾਹੁੰਦਾ, ਕੋਈ ਗੱਲ ਡਿਸਕਸ ਨਹੀਂ ਹੁੰਦੀ। ਸਾਨੂੰ ਦੱਸਿਆ ਜਾਂਦਾ ਕਿ ਇਹ ਭਾਜਪਾ ਦੇ ਵਿੱਚ ਜਾਂਦੇ ਆ ਤੇ ਕਹਿੰਦੇ ਆਪ ਤਾਂ ਤੁਸੀਂ ਕਿਹਾ ਕਿ ਮੈਂ ਸੰਪਰਕ ਕਰਦਾ ਰਿਹਾ ਪ੍ਰਧਾਨ ਮੰਤਰੀ ਸਾਹਿਬ ਨਾਲ, ਜੇਪੀ ਨੱਡਾ ਸਾਹਿਬ ਨਾਲ ਵੀ। ਕਹਿੰਦੇ ਤੁਸੀਂ ਕਿਹੜੀ ਕੋਰ ਕਮੇਟੀ ਦੇ ਵਿੱਚ ਰੱਖਿਆ ਕਿ ਮੈਂ ਸੰਪਰਕ ਕਰਨ ਚੱਲਿਆ? ਸਿਰੇ ਲਾਤੀ ਗੱਲ ਚਰਨਜੀਤ ਸਿੰਘ ਬਰਾੜ ਨੇ। ਉਹ ਕਹਿੰਦਾ ਕੀ ਕਰੀ ਜਾਂਦੇ ਹੋ ਤੁਸੀਂ? ਕਹਿੰਦਾ ਜੇ ਇੱਕ ਸੀਟ ਦੀ ਉਹਨਾਂ ਨੂੰ ਕਿਤੇ ਲੋੜ ਪਏਗੀ ਬਹੁਮਤ ਵਾਸਤੇ, ਇਹਨਾਂ ਨੇ ਸਭ ਤੋਂ ਪਹਿਲਾਂ ਜਾਣਾ। ਆ ਲਓ ਜੀ, ਸਾਡੀ ਸਪੋਰਟ ਤੁਹਾਨੂੰ ਹਾਜ਼ਰ ਹੈ, ਤੇ ਹੋ ਸਕਦਾ ਬੀਬੀ ਜੀ ਨੂੰ ਕੋਈ ਅਹੁਦਾ ਹੀ ਮਿਲ ਜੇ। ਕਹਿੰਦੇ ਲੋਕਾਂ ਨੂੰ ਕਹਿੰਦੀਆਂ ਗੱਲਾਂ ਨੇ, ਤਿਆਗ ਤਿਆਗ ਕੀਤਾ ਜਾਣਾ ਚਾਹੀਦਾ, ਦਿਖਣਾ ਚਾਹੀਦਾ। ਦੋਨਾਂ ਦੀਆਂ ਮਾਲਕ ਤੀਵੀਂ ਦੀਆਂ ਇੱਕ ਗੱਲ ਹੋਰ ਵੀ ਕਹਿਤੀ, ਕਹਿੰਦੇ ਇਹ ਕਿਸੇ ਸੀਨੀਅਰ ਆਗੂ ਦਾ ਸਟੇਜ ਤੇ ਭਾਸ਼ਣ ਵੇਲੇ ਨਾਂ ਹੀ ਨਹੀਂ ਲੈਂਦੇ, ਸੋ ਸਿੱਧਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਇਹ ਗੱਲ ਬਾਦਲ ਸਾਹਿਬ ਦੇ ਵਿੱਚ ਵੀ ਸੀ, ਇਹ ਨਹੀਂ ਗੱਲ ਹੈ। ਸਰਕਟ ਹਾਊਸ ਦੇ ਵਿੱਚ ਬੈਠੇ ਤਾਂ ਇੱਕ ਆਗੂ ਦਾ ਉਹਦਾ ਕਾਰੋਬਾਰ ਦਾ ਨਾਂ ਲੈ ਕੇ ਉਹ ਕਾਕਾ ਉਹਨੂੰ ਦੁੱਧ ਵਾਲੇ ਨੂੰ ਬੁਲਾਇਓ, ਜੇ ਨਾ ਲਿਆ ਗਿਆ ਤਾਂ ਇੰਪੋਰਟੈਂਸ ਹੋ ਜਾਏਗੀ। ਇਹ ਚੀਜ਼ਾਂ ਘਰੋਂ ਹੀ ਸਿੱਖੀਆਂ ਨੇ। ਸੋ ਤੁਸੀਂ ਸਾਰੇ ਜਾਣਦੇ ਹੋ, ਮਲੂਕਾ ਸਾਹਿਬ ਕਹਿੰਦੇ ਕਿ ਮੇਰਾ ਜਿਹੜੇ ਪੁੱਤਰ ਤੇ ਨੂੰਹ ਉਹ ਆਪਣੇ ਤੌਰ ਤੇ ਫੈਸਲਾ ਕੀਤਾ ਤੇ ਉਹ ਚਲੇ ਗਏ। ਜਵਾਕਾਂ ਦੀ ਮਰਜ਼ੀ, ਕਦੇ ਘਰ ਵੰਡੇ ਜਾਂਦੇ ਆ ਤਾਂ ਜ਼ਮੀਨ ਜਾਇਦਾਦ ਵੀ ਵੰਡੀ ਜਾਂਦੀ ਹੈ। ਉਹਨਾਂ ਨੇ ਕਾਫੀ ਬੇਬਾਕੀ ਦੇ ਨਾਲ ਇੰਟਰਵਿਊ ਦੇ ਵਿੱਚ ਆਪਣੀਆਂ ਗੱਲਾਂ ਕਹੀਆਂ। ਇਸ ਵੇਲੇ ਕਹਿੰਦੇ ਅਸੀਂ ਇਸ ਸਥਿਤੀ ਤੇ ਆ, ਹੁਣ ਇੱਕ ਜੁਲਾਈ ਨੂੰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਹੈ। ਲਿਖਤੀ ਦੇ ਵਿੱਚ ਜਥੇਦਾਰ ਸਾਹਿਬ ਨੂੰ ਸਾਰੀ ਜੋ ਸਾਤੋਂ ਗਲਤੀਆਂ ਹੋਈਆਂ ਨੇ ਉਹਦੇ ਬਾਰੇ ਲਿਖ ਕੇ ਦੇਣਾ ਹੈ। ਜਥੇਦਾਰ ਸਾਹਿਬ ਨੂੰ ਇਹ ਵੀ ਬੇਨਤੀ ਕਰਨੀ ਹੈ ਕਿ ਤੁਸੀਂ ਜਿਹੜੀ ਵੀ ਤਨਖਾਹ ਸਾਨੂੰ ਲਾਉਣਾ ਚਾਹੁੰਦੇ ਹੋ ਉਹ ਸਾਨੂੰ ਲਾਓ, ਅਸੀਂ ਖਿੜੇ ਮੱਥੇ ਕਬੂਲ ਕਰਾਂਗੇ। ਇਹ ਇਸੇ ਤਰ੍ਹਾਂ ਮੈਂ ਬੀਬੀ ਜਗੀਰ ਕੌਰ ਤੋਂ ਵੀ ਬੇਬਾਕੀ ਇੰਟਰਵਿਊ ਦੇ ਵਿੱਚ ਸੁਣਿਆ, ਉਹਨਾਂ ਨੇ ਜ਼ਿਆਦਾ ਗੱਲ ਜਲੰਧਰ ਵਾਲੀ ਕੀਤੀ ਕਿ ਚਾਰ ਮੈਂਬਰੀ ਕਮੇਟੀ ਬਣੀ, ਪਹਿਲਾਂ ਤਿੰਨ ਸੀ, ਫਿਰ ਕੇਪੀ ਸਾਹਿਬ ਨੂੰ ਪਾਤਾ, ਤੇ ਹੁਣ ਇਹ ਮਜ਼ਾਕ ਬਣਾ ਲਿਆ, ਕਦੇ ਜਿਉਂ ਜਾ ਚੜੀਏ ਕਦੇ ਮਰ ਜਾ ਚੜੀਏ। ਇਹ ਕਦੇ ਦੇਖਿਆ ਹਾਸੋ ਹੀ ਨਾ ਚੋਣ Akali Dal ਦਾ ਤੇ ਉਹ ਸਪੋਰਟ ਨਹੀਂ ਕਰਨਗੇ। ਕਿੱਧਰ ਚੱਲ ਪਏ? ਬਹੁਜਨ ਸਮਾਜ ਪਾਰਟੀ ਦਾ ਮੁੜ ਕੇ ਇਹ ਜਾਗ ਪਿਆ ਤੀਜੀ ਵਾਰ। ਪਹਿਲੀ ਵਾਰ ਛਿਆਨਵੇਂ ਚ ਇਕੱਠੇ ਲੜੇ, ਮੈਂ ਕੱਲ੍ਹ ਵੀ ਕਿਹਾ ਸੀ ਤੇਰਾਂ ਚੋਂ ਗਿਆਰਾਂ ਸੀਟਾਂ ਜਿੱਤੇ, ਇੱਕ ਪਟਿਆਲਾ ਤੇ ਅੰਮ੍ਰਿਤਸਰ ਰਹਿ ਗਈ ਸੀ।
ਤੇ ਜਦੋਂ ਸਰਕਾਰ ਬਣਨ ਲੱਗੀ, ਕਿਸੇ Akali Dal ਦੇ ਆਗੂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਤਾਂ ਬਰਾਬਰ ਦੇ ਆਗੂ ਸੀ, ਤਲਵੰਡੀ ਸਾਹਿਬ ਜਿਉਂਦੇ ਸੀ ਉਦੋਂ, ਕੈਪਟਨ ਕਮਲਜੀਤ ਸਿੰਘ, ਇਸੇ ਤਰ੍ਹਾਂ ਜਥੇਦਾਰ ਕੁਲਦੀਪ ਸਿੰਘ ਵਡਾਲਾ ਸਾਹਿਬ, ਇਸੇ ਤਰ੍ਹਾਂ ਉਦੋਂ ਰਣਜੀਤ ਸਿੰਘ ਬ੍ਰਹਮਪੁਰਾ ਵੀ ਸੀਨੀਅਰ ਆਗੂਆਂ ਦੇ ਵਿੱਚੋਂ ਸਨ, ਹੁਣ ਤਾਂ ਉਹ ਦੁਨੀਆ ਤੇ ਨਹੀਂ ਰਹੇ। ਕੱਲਿਆਂ ਨੇ ਇੱਕ ਆਗੂ ਦੇ ਨਾਲ ਜਾ ਕੇ ਸਾਬਕਾ ਜਿਹੜੇ ਰਾਜ ਸਭਾ ਦੇ ਮੈਂਬਰ ਹੈ, ਜਾ ਕੇ ਵਾਜਪਾਈ ਸਾਹਿਬ ਨੂੰ ਸਪੋਰਟ ਕਰਿਆ ਆਂਦੀ ਔਰ ਬਿਨਾਂ ਸ਼ਰਤ। ਫਿਰ ਤਿਹੱਤਰ ਦਾ ਮਤਾ ਲੈ ਕੇ ਕਿਉਂ ਆਏ ਅਨੰਦਪੁਰ ਸਾਹਿਬ ਦਾ, ਜਿਹਦੇ ਨਾਲ ਸਾਰਾ ਕੁਝ ਤੁਰਿਆ। ਸੋ ਅੱਜ Akali Dal ਦੁਫਾੜ ਹੋ ਚੁੱਕਿਆ, ਪਾਟਿਆ ਹੋਇਆ ਪਰਿਵਾਰ ਹੋਵੇ, ਪਾਰਟੀਆਂ ਹੋਣ, ਇਹ ਕਿਸੇ ਕੰਮ ਦੀਆਂ ਨਹੀਂ ਰਹਿੰਦੀਆਂ, ਏਕੇ ਵਿੱਚ ਬਰਕਤ ਹੁੰਦੀ ਹੈ। ਪੰਜਾਬੀ ਅਜੇ ਵੀ ਚਾਹੁੰਦੇ ਨੇ ਕਿ ਸਾਡੀ ਖੇਤਰੀ ਪਾਰਟੀ ਇਕਜੁੱਟ ਹੋਵੇ, ਮਜ਼ਬੂਤ ਹੋਵੇ। ਉਹਦੇ ਲਈ ਉਹਦੇ ਲਈ ਉਹਨੂੰ ਮਜ਼ਬੂਤ ਰਹਿਣਾ ਬਹੁਤ ਜ਼ਰੂਰੀ ਹੁੰਦਾ ਹੈ। ਪਰ ਜੇ ਇਹਨਾਂ ਨੇ ਕੰਧ ਤੇ ਲਿਖਿਆ ਨਹੀਂ ਪੜ੍ਹਨਾ ਤੇ ਫਿਰ ਜਿਹੜੇ ਪਾਸੇ ਨੂੰ ਚੱਲਿਆ ਉਹ ਸਾਰਿਆਂ ਦੇ ਸਾਹਮਣੇ
ਜੀ। ਸੋ ਦੂਜੇ ਪਾਸੇ ਜਿੱਥੇ ਸ਼੍ਰੋਮਣੀ Akali Dal ਵੱਲੋਂ ਜਲੰਧਰ ਤੋਂ ਉਮੀਦਵਾਰ ਦੀ ਹਮਾਇਤ ਕਰਨ ਨੂੰ ਪਿੱਛੇ ਹਟ ਗਏ ਨੇ, ਤੇ ਦੂਜੇ ਪਾਸੇ ਵਡਾਲਾ ਸਾਹਿਬ ਜੋ ਕਿ ਸਾਬਕਾ ਵਿਧਾਇਕ, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸ਼੍ਰੋਮਣੀ Akali Dal ਤਾਂ ਹਟ ਗਿਆ ਪਿੱਛੇ ਕਿਉਂਕਿ ਉਹ ਗਰੀਬ ਨੇ ਜੀ।
ਦੇਖੋ, ਅਮੀਰ ਗਰੀਬ ਤਾਂ ਇੱਥੇ ਸਾਰੀ ਦੁਨੀਆ ਦੇ ਵਿੱਚ ਚੱਲਦਾ ਹੈ। ਮੈਡਮ ਸਰਜੀਤ ਕੌਰ ਪੁਰਾਣੇ ਕੌਂਸਲਰ ਨੇ ਤੇ ਕਾਂਗਰਸ ਦੇ ਉਮੀਦਵਾਰ ਵੀ ਡਿਪਟੀ ਮੇਅਰ ਰਹੇ ਨੇ ਬੀਬੀ ਸੁਰਿੰਦਰ ਕੌਰ। ਇਹ ਤਾਂ ਆਪੋ ਆਪਣੀ ਗੱਲ ਹੈ। ਤੁਸੀਂ ਪਹਿਲਾਂ ਇਹ ਤਿੰਨ ਮੈਂਬਰੀ ਕਮੇਟੀ ਬਣਾਉਂਦੇ ਹੋ, ਡਾਕਟਰ ਸੁੱਖੀ, ਗੁਰਪ੍ਰਤਾਪ ਸਿੰਘ ਵਡਾਲਾ, ਇਸੇ ਤਰ੍ਹਾਂ ਤੁਹਾਡੇ ਤੀਜੇ ਬੀਬੀ ਜਗੀਰ ਕੌਰ। ਹੁਣ ਬੀਬੀ ਜਗੀਰ ਕੌਰ ਤੇ ਵਡਾਲਾ ਸਾਹਿਬ ਤਾਂ ਇਕੱਠੇ ਨੇ, ਉਹ ਤਾਂ ਕਹਿੰਦੇ ਅਸੀਂ ਪੂਰੀ ਮਦਦ ਕਰਾਂਗੇ, ਅਸੀਂ ਹੋਰਨਾਂ ਪਾਰਟੀਆਂ ਤੋਂ ਵੀ ਸਮਰਥਨ ਮੰਗਦੇ ਹਾਂ। ਮੈਨੂੰ ਪਤਾ ਲੱਗਿਆ ਕਿ ਮਾਝੇ ਦੇ ਇੱਕ ਸ਼ਖਸੀਅਤ ਨੇ ਆਪਣੇ ਵੱਲੋਂ ਇਸ ਬੀਬੀ ਸੁਰਜੀਤ ਕੌਰ ਲਈ ਇੱਕ ਲੱਖ ਰੁਪਇਆ ਭੇਜਿਆ, ਨਾਲ ਕਹਿਤਾ ਕਿ ਪੰਥ ਦਾ ਮਾਮਲਾ ਹੁਣ ਇਹ ਪੰਥ ਦਾ ਮਾਮਲਾ ਕਈ ਵਾਰੀ ਇਸ ਤਰ੍ਹਾਂ ਦਾ ਕੰਮ ਚੱਲ ਜਾਂਦਾ ਹੈ, ਇਸ ਤਰ੍ਹਾਂ ਦਾ ਕਿ ਸਾਰੀ ਦੁਨੀਆ ਮੁਕਾਬਲੇ 'ਚ ਉਤਰ ਆਉਂਦੀ ਹੈ, ਨਾਲੇ ਪੰਜਾਬ ਨੂੰ ਨਵਾਂ ਨਵਾਂ ਇਤਿਹਾਸ ਸਿਰਜਣ ਦੀ ਆਦਤ ਹੈ। ਆ ਦੇਖ ਲਓ ਹੁਣ ਦੋ ਆਜ਼ਾਦ ਖੜ ਕੇ ਪੰਥਕ ਮਾਮਲਿਆਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਜਿੱਤੀ ਗਏ ਨਾ।
ਸਵਾਲ ਚਰਨਜੀਤ ਸਿੰਘ ਬਰਾੜ ਨੂੰ ਪੁੱਛਿਆ ਕਿ ਉਹ ਇੱਕ ਸੀਟ ਤਾਂ ਜਿੱਤ ਗਏ ਬਾਦਲ ਸਾਹਿਬ, ਕਹਿੰਦੇ ਕਿਵੇਂ ਜਿੱਤੀ ਆ, ਬਠਿੰਡੇ ਦੇ ਬੱਚੇ ਬੱਚੇ ਨੂੰ ਪਤਾ ਹੈ, ਪੁੱਛ ਲਓ ਜਾ ਕੇ। ਸੋ ਬੀਬੀ ਜਗੀਰ ਕੌਰ ਨੇ ਵੀ ਕਿਹਾ ਕਿ ਪਾਰਟੀ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਵਡਾਲਾ ਸਾਹਿਬ ਨੇ ਕਿਹਾ ਅੱਜ ਪਾਰਟੀ ਆਪਣੇ ਸਿਧਾਂਤਾਂ ਤੇ ਖਰਾ ਨਹੀਂ ਉਤਰ ਸਕੀ। ਉਹਨਾਂ ਨੇ ਕਿਹਾ ਪਹਿਲੇ ਹੀ ਪਾਰਟੀ ਦਾ ਬਹੁਤ ਨੁਕਸਾਨ ਹੋਇਆ ਹੈ ਔਰ ਚੰਡੀਗੜ੍ਹ ਤੋਂ ਜਿਹੜਾ ਲੋਗੋ ਆ ਪਾਰਟੀ ਦਾ ਤੱਕੜੀ ਉਹ ਮੰਗਵਾਇਆ ਸੀ ਤੇ ਹੁਣ ਇਹਨਾਂ ਨੇ ਕਹਿਤਾ ਕਿ ਅਸੀਂ ਤਾਂ ਜੀ ਬਹੁਜਨ ਸਮਾਜ ਪਾਰਟੀ ਨਾਲ ਹੈ, ਤੇ ਬਹੁਜਨ ਸਮਾਜ ਪਾਰਟੀ ਵਾਲੇ ਵੀ ਇਹੋ ਜਿਹੇ ਹੈ, ਉਹਨਾਂ ਨੂੰ ਮਾੜੀ ਮੋਟੀ ਵੀ ਪਰਵਾਹ ਨਹੀਂ, ਤੇ ਫਿਰ ਖੜੇ ਰਹਿੰਦੇ ਬਹੁਜਨ ਸਮਾਜ ਪਾਰਟੀ ਦੇ ਨਾਲ। ਉਦੋਂ ਤੁਸੀਂ ਤਿੰਨ ਸੀਟਾਂ ਉਹ ਜਿੱਤੇ, ਗਿਆਰਾਂ ਤੁਸੀਂ ਜਿੱਤੇ ਛਿਆਨਵੇਂ ਚ, ਉਹਨਾਂ ਨੂੰ ਖੜੀ ਸਟੇਸ਼ਨ ਤੇ ਛੱਡ ਕੇ ਆਪ ਤੋਂ ਗੱਡੀ ਚੜ੍ਹ ਗਿਆ ਵੇ, ਆਪ ਭਾਜਪਾ ਦੇ ਰਸਤੇ ਜਾ ਚੜ੍ਹੇ। ਜਦੋਂ ਪਾਰਟੀਆਂ ਦੇ ਵਿੱਚ ਇਤਫਾਕ ਨਾ ਹੋਵੇ, ਪਾਰਟੀਆਂ ਦੇ ਵਿੱਚ ਆਪੋ ਧੱਪੀ ਹੋਵੇ, ਸਾਡੇ ਪੰਚ ਪ੍ਰਧਾਨੀ ਦਾ ਮਾਮਲਾ ਹੈ। ਸਿੱਖ ਧਰਮ ਦੇ ਵਿੱਚ ਪੰਚ ਪ੍ਰਧਾਨੀ ਭਾਵ ਗੁਰੂ ਸਾਹਿਬ ਨੇ ਕਿਹਾ ਕਿ ਜੇ ਕੋਈ ਦੁਬਿਧਾ ਹੋ ਜਾਵੇ ਤਾਂ ਪੰਜ ਸਿੰਘ ਬੈਠਣ ਅਰਦਾਸ ਕਰਕੇ, ਉਹ ਕਿਹੜਾ ਮਸਲਾ ਜਿਹਦਾ ਹੱਲ ਨਹੀਂ ਹੋ ਸਕਦਾ। ਜੀ
ਜੀ। ਸੋ ਦੂਜੇ ਪਾਸੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੋ ਕਿ ਪੰਜਾਬ ਦੌਰੇ ਦੇ ਉੱਤੇ ਆਏ ਹੋਏ ਨੇ ਤੇ ਅੱਜ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ, ਜਿੱਥੇ ਪੱਤਰਕਾਰਾਂ ਵੱਲੋਂ ਪਾਣੀ ਦੀ ਗੱਲ ਕੀਤੀ ਗਈ। ਕਹਿੰਦੇ ਪਾਣੀ ਦਾ ਮੁੱਦਾ ਕਿਵੇਂ ਹੱਲ ਹੋਵੇਗਾ? ਉਹਨੇ ਕਿਹਾ ਕਿ ਪੰਜਾਬ ਸਾਡਾ ਵੱਡਾ ਭਾਈ ਹੈ ਤੇ ਹਰਿਆਣਾ ਛੋਟਾ ਭਾਈ ਹੈ, ਵੱਡਾ ਭਰਾ ਛੋਟੇ ਭਾਈ ਨੂੰ ਨਿਰਾਸ਼ ਨਹੀਂ ਕਰੇਗਾ ਜੀ।
ਇਹ ਗੱਲ ਕਈ ਵਾਰ ਸਰਦਾਰ ਭੁਪਿੰਦਰ ਸਿੰਘ ਹੁੱਡਾ ਤੋਂ ਵੀ ਪੁੱਛਦੇ ਹੁੰਦੇ ਸੀ, ਜਿਹੜੇ ਕਈ ਵਾਰ ਮੁੱਖ ਮੰਤਰੀ ਰਹੇ। ਇੱਕ ਵਾਰ ਕੈਪਟਨ ਸਾਹਿਬ ਦੀ ਸਰਕਾਰ ਇੱਥੇ ਸੱਭਿਆਚਾਰਕ ਮੇਲਾ ਲੱਗਿਆ ਵਾ, ਕਿਲੇ ਦੇ ਵਿੱਚੋਂ ਰਾਤ ਨੂੰ ਆਏ, ਅਸੀਂ ਗੱਲ ਕਰਨ ਵਾਸਤੇ ਲੱਗੇ, ਕਿਸੇ ਨੇ ਸਵਾਲ ਨਹੀਂ ਪੁੱਛਿਆ। ਉਹ ਕਹਿੰਦੇ ਵੀ ਸਾਡਾ ਕਲਚਰ ਸਾਂਝਾ, ਅਸੀਂ ਛੋਟੇ ਤੇ ਵੱਡੇ ਭਰਾ, ਤੇ ਤੀਜਾ ਭਰਾ ਹੈਗਾ ਹਿਮਾਚਲ, ਸਾਡਾ ਬਹੁਤ ਕੁਝ ਸਾਂਝਾ, ਅਸੀਂ ਆਵਾਂਗੇ, ਦੁੱਖ ਦੇ ਸੁੱਖ ਦੇ ਵੀ ਆਵਾਂਗੇ, ਪਰ ਪਾਣੀ ਤੇ ਹੱਕ ਨਹੀਂ ਛੱਡਾਂਗੇ। ਨਾਇਬ ਸਿੰਘ ਸੈਣੀ ਸਾਹਿਬ ਅੱਜ ਦਸਤਾਰ ਸਜਾ ਕੇ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਗਏ। ਉਹ ਕਹਿੰਦੇ ਮੈਂ ਜਦੋਂ ਵੀ ਆਉਣਾ ਕਿਸੇ ਗੁਰੂ ਘਰ ਦੇ ਵਿੱਚ ਤਾਂ ਮੈਂ ਦਸਤਾਰ ਦੇ ਨਾਲ ਹੀ ਆਉਣਾ। ਉੱਥੇ ਉਹ ਗਏ, ਬਕਾਇਦਾ ਤੌਰ ਤੇ ਮੱਥਾ ਟੇਕਿਆ, ਅਰਦਾਸ ਕੀਤੀ, ਕੀਰਤਨ ਸੁਣਿਆ। ਉਹ ਕਹਿੰਦੇ ਇਹ ਇੱਕ ਅਜਿਹਾ ਸਥਾਨ ਹੈ ਜਿੱਥੇ ਜਦੋਂ ਵੀ ਅਸੀਂ ਆਏ ਹਾਂ ਇੱਥੇ ਹਰ ਵਿਅਕਤੀ ਨੂੰ ਸਕੂਨ ਮਿਲਦਾ ਹੈ, ਤੇ ਸਕੂਨ ਦੇ ਵਿੱਚ ਉਹ ਉੱਥੇ ਗਏ ਸਨ। ਚਲੋ ਚੰਗੀ ਗੱਲ ਹੈ ਇਹਦੇ ਵਿੱਚ ਜਦੋਂ ਬੰਦਾ ਧਾਰਮਿਕ ਤੇ ਸ਼ਰਧਾ ਦੇ ਨਾਲ ਜਾਂਦਾ ਹੈ। ਤੇ ਦਰਬਾਰ ਸਾਹਿਬ ਵਾਸਤੇ ਤਾਂ ਇਹ ਮਸ਼ਹੂਰ ਹੈ ਕਿ ਚਾਰ ਦਰਵਾਜ਼ੇ ਨੇ, ਉਹਨਾਂ ਦੇ ਚੌਰ ਕੋ ਸਾਂਝਾ।
ਤੇ ਨਾਇਬ ਸਿੰਘ ਸੈਣੀ ਉੱਥੇ ਵੀ ਗਏ। ਇਸ ਤੋਂ ਇਲਾਵਾ ਉਹ ਡੇਰਾ ਰਾਧਾ ਸੁਆਮੀ ਉਹਨਾਂ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਵੀ ਮਿਲੇ। ਉਹ ਕਹਿੰਦੇ ਕਿ ਉਹਨਾਂ ਦੀ ਯੋਗ ਅਗਵਾਈ ਵਿੱਚ ਆਰ ਐਸ ਐਸ ਬੀ ਬਹੁਤ ਸਾਰੇ ਸਮਾਜ ਸੇਵਾ ਦੇ ਯਤਨਾਂ ਵਿੱਚ ਮੋਹਰੀ ਰਹੀ ਹੈ। ਸੋ ਮੈਂ ਉਹਨਾਂ ਨੂੰ ਜਦੋਂ ਦਰਬਾਰ ਸਾਹਿਬ ਜਾਣਾ ਹੈ ਤਾਂ ਮੈਂ ਬਿਹਤਰ ਸਮਝਿਆ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਨੂੰ ਵੀ ਮਿਲ ਕੇ ਜਾਵਾਂ।
ਜੀ। ਸੋ ਦੂਜੇ ਪਾਸੇ ਜਲੰਧਰ ਤੋਂ ਇੱਕ ਕੌਂਸਲਰ ਨੇ ਉਹਨਾਂ ਜ਼ਮੀਨ ਦੇ ਦੱਬਣ ਦਾ ਮਾਮਲਾ ਸੀ, ਜਿੱਥੇ ਚੱਲਦੇ ਚਰਨਜੀਤ ਸਿੰਘ ਚੰਨੀ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਇਲਜ਼ਾਮ ਲਗਾਉਂਦੇ ਨੇ ਆਮ ਆਦਮੀ ਪਾਰਟੀ ਦੇ ਉੱਤੇ ਤੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਸਾਡੇ ਕੌਂਸਲਰ ਦੇ ਨਾਲ ਧੱਕਾ ਕੀਤਾ ਜਾ ਰਿਹਾ। ਢਿੱਲੋਂ ਸਾਹਿਬ।
ਦੇਖੋ, ਇਸ ਵੇਲੇ ਜਿਹੜੀ ਸਥਿਤੀ ਬਣੀ ਹੈ, ਜੇ ਦੇਖਿਆ ਜਾਵੇ ਤਾਂ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਤਕਰੀਬਨ ਇੱਕ ਲੱਖ ਪਝੱਤਰ ਹਜ਼ਾਰ ਵੋਟਾਂ ਤੇ ਜਿੱਤੇ ਨੇ। ਬਹੁਤ ਵੱਡਾ ਅੰਤਰ ਹੈ। ਪਹਿਲੀ ਵਾਰੇ ਸੰਗਰੂਰ 'ਚ ਹਾਰੇ ਤੇ ਹੁਣ ਬਦਲਾਅ ਤੋਂ ਬਾਵਜੂਦ ਉਹਨਾਂ ਹੱਥਕੰਡਿਆਂ ਤੇ ਆ ਗਏ ਜਿਹੜੇ ਹੱਥਕੰਡੇ ਇੱਥੇ ਵਰਤੇ ਜਾਂਦੇ ਆ। ਬੜਾ ਵੱਡਾ ਇਹ ਇਲਜ਼ਾਮ ਹੈ। ਉਹਨਾਂ ਨੇ ਕਿਹਾ ਕਿ ਸਾਬਕਾ ਆਪਣਾ ਇਹ ਜਿਹੜਾ ਜਲੰਧਰ ਦੇ ਦਕੋਹਾ ਵਿੱਚ ਇੱਕ ਕਾਉਂਸਲਰ ਆਪਣੀ ਜਾਇਦਾਦ ਉੱਤੇ ਘਰ ਬਣਾ ਰਿਹਾ ਸੀ, ਪੁਲਿਸ ਨੇ ਰੋਕਤਾ। ਉਹਨਾਂ ਕਾਉਂਸਲਰ ਸੀਐਮ ਮਾਨ ਤੇ ਹੋਰਨਾਂ ਦੇ ਨੁਮਾਇੰਦਿਆਂ ਵੱਲੋਂ ਦਬਾਅ ਪਾਇਆ ਜਾ ਰਿਹਾ ਹੈ ਕਿ ਤੂੰ ਆਮ ਆਦਮੀ ਪਾਰਟੀ ਜੁਆਇਨ ਕਰ, ਤਾਂ ਨਹੀਂ ਤਾਂ ਪ੍ਰਾਪਰਟੀ ਦਾ ਕਬਜ਼ਾ ਜਿਸ ਬੰਦੇ ਕੋਲ ਪਹਿਲਾਂ ਸੀ ਉਹਨੂੰ ਦਵਾ ਦਿੱਤਾ ਜਾਵੇਗਾ। ਇਹ ਉਹ ਕਹਿੰਦਾ ਵੀ ਅਦਾਲਤੀ ਹੁਕਮ ਨੇ, ਅਦਾਲਤ ਨੇ ਮੇਰੇ ਹੱਕ 'ਚ ਫੈਸਲਾ ਕੀਤਾ ਹੈ ਤੇ ਜੇ ਤੁਸੀਂ ਇਸ ਤਰ੍ਹਾਂ ਦਬਾਉਣ ਦਾ ਯਤਨ ਕਰੋਗੇ ਫਿਰ ਤਾਂ ਅਸੀਂ ਸੁਣਿਆ ਨਿਊਟਨ ਦਾ ਤੀਜਾ ਸਿਧਾਂਤ, ਕਿਸੇ ਚੀਜ਼ ਨੂੰ ਜਿੰਨੀ ਚੀਜ਼ ਨਾਲ ਦਬਾਇਆ ਜਾਂਦਾ ਹੈ ਉਹ ਉਸ ਤੋਂ ਦੁੱਗਣੀ ਸ਼ਕਤੀ ਨਾਲ ਉੱਪਰ ਨੂੰ ਉੱਠਦਾ ਹੈ। ਸੋ ਉਹ ਕਹਿੰਦੇ ਜੇਕਰ ਤੁਸੀਂ ਇਹ ਰਿਹਾ ਤਾਂ ਅਸੀਂ ਸੜਕਾਂ ਜਾਮ ਕਰ ਦਿਆਂਗੇ, ਤੁਸੀਂ ਕਾਂਗਰਸ ਪਾਰਟੀ ਨੂੰ ਐਵੇਂ ਨਾ ਸਮਝਿਓ। Akali Dal ਤਾਂ ਫਰਕ ਹੋ ਗਿਆ, ਉੱਥੇ ਭਾਰਤੀ ਜਨਤਾ ਪਾਰਟੀ ਵੀ ਹੈ ਜਿਨ੍ਹਾਂ ਦੀ ਕੇਂਦਰ 'ਚ ਸਰਕਾਰ ਹੈ, ਬਹੁਜਨ ਸਮਾਜ ਪਾਰਟੀ ਵੀ ਹੈ। ਸੋ ਜੇ ਇਹ ਤਰੀਕੇ ਅਪਣਾਏ ਜਾਣਗੇ ਤਾਂ ਇਹਦਾ ਮੁੱਖ ਮੰਤਰੀ ਸਾਹਿਬ ਨੂੰ ਵੀ ਪਤਾ ਹੈ, ਜਦੋਂ ਲੋਕਾਂ ਦੇ ਵਿੱਚ ਉਲਟ ਪ੍ਰਚਾਰ ਹੋ ਜੇ, ਉੱਥੇ ਕਿਹੜਾ ਕਿਸੇ ਨੇ ਦੇਖਣ ਜਾਣਾ ਜਦੋਂ ਵੋਟ ਪੈਣੀ ਹੈ, ਤੇ ਲੋਕ ਸਬਕ ਵੀ ਸਿਖਾ ਦਿੰਦੇ ਹੁੰਦੇ ਆ। ਲੋਕਤੰਤਰ ਨੂੰ ਜੋਕਤੰਤਰ, ਡੰਡਾ ਤੰਤਰ ਨਾ ਬਣਾਓ, ਲੋਕਤੰਤਰ ਨੂੰ ਲੋਕਤੰਤਰ ਰਹਿਣ ਦਿਓ।
ਜੀ। ਸੋ ਗੱਲ ਰਾਜਸਥਾਨ ਦੀ ਕਰਦੇ, ਰਾਜਸਥਾਨ ਦੇ ਵਿੱਚ ਇੱਕ ਕੁੜੀ ਨੂੰ ਪੇਪਰ ਦੇ ਵਿੱਚ ਬੈਠਣ ਤੋਂ ਰੋਕਿਆ ਗਿਆ ਸੀ ਕਿਉਂਕਿ ਉਹਨੇ ਸ੍ਰੀ ਸਾਹਿਬ ਪਾਈ ਹੋਈ ਸੀ ਢਿੱਲੋਂ ਸਾਹਿਬ, ਤੇ ਐਸਜੀਪੀਸੀ ਦਾ ਵਫਦ ਆ ਉਹ ਗੰਗਾ ਨਗਰ ਦੇ ਡੀਸੀ ਨੂੰ ਮਿਲਿਆ ਜੀ।
ਇੱਕ ਲੜਕੀ ਦਾ ਨਾਮ ਹੈ ਜੀ ਅਰਮਨਜੋਤ ਕੌਰ। ਜੁਡੀਸ਼ੀਅਲ ਪੇਪਰ ਸੀ, ਉਹ ਜੁਡੀਸ਼ੀਅਲ ਪੇਪਰ ਦੇ ਉੱਤੇ ਇਹ ਡੀਸੀ ਗੰਗਾਨਗਰ ਨੂੰ ਪਾਲ ਸਿੰਘ ਟਿੱਬਾ ਦੀ ਅਗਵਾਈ ਦੇ ਵਿੱਚ ਇਹ ਆਗੂ ਮਿਲਦੇ ਨੇ, ਉਹਨਾਂ ਦੇ ਧਿਆਨ ਚ ਲਿਆਉਂਦੇ ਨੇ ਕਿ ਜੇ ਅੰਤਰਰਾਸ਼ਟਰੀ ਪੱਧਰ ਤੇ ਫਲਾਈਟਾਂ ਦੇ ਵਿੱਚ ਇਜਾਜ਼ਤ ਹੈ ਭਾਰਤ ਸਰਕਾਰ ਵੱਲੋਂ, ਤੇ ਯਾਰ ਤੁਸੀਂ ਇਹ ਧਾਰਮਿਕ ਚਿੰਨ੍ਹ ਹੈ, ਤੁਸੀਂ ਤਾਂ ਉਹ ਮੁਕਾਬਲਾ ਕਰਨ ਲੱਗੇ ਜਦੋਂ ਔਰੰਗਜ਼ੇਬ ਹਿੰਦੂਆਂ ਦੇ ਜਨੇਊ ਲਹਾਉਂਦਾ ਹੁੰਦਾ ਸੀ, ਉਦੋਂ ਕੁਰਬਾਨੀ ਕਿਹਨੇ ਕੀਤੀ ਸੀ? ਸਾਡੇ ਗੁਰੂ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ। ਤੁਸੀਂ ਕੀ ਕਰਦੇ ਪਏ ਹੋ? ਸੋ ਮੈਂ ਬੇਨਤੀ ਕਰਾਂ ਕਿ ਤੁਹਾਨੂੰ ਇਸ ਮਾਮਲੇ ਦੇ ਵਿੱਚ ਕੋਈ ਚੰਗਾ ਜਿਹੜਾ ਹੈਗਾ ਗਲਤ ਕਰ ਰਹੇ ਹੋ, ਇਹਦੀ ਬਕਾਇਦਾ ਜਾਂਚ ਹੋਵੇ, ਜਿਹਨੇ ਰੋਕਿਆ ਉਹਦੇ ਤੇ ਕਾਰਵਾਈ ਕੀਤੀ ਜਾਵੇ।
ਜੀ। ਸੋ ਦੂਜੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਮਹਿਲਾ ਕਾਂਗਰਸ ਦੇ ਪ੍ਰਧਾਨ ਲਗਾਇਆ ਗਿਆ ਜੀ ਅਮਨਦੀਪ ਕੌਰ ਨੂੰ ਜੀ।
ਅਮਨਦੀਪ ਕੌਰ ਢੋਲੇਵਾਲ, ਇਹਨਾਂ ਨੂੰ ਮਹਿਲਾ ਕਾਂਗਰਸ ਪ੍ਰਧਾਨ, ਜਿਹਨੂੰ ਆਪਾਂ ਔਰਤਾਂ ਦੀ ਕਾਂਗਰਸ ਕਹਿੰਦੇ ਆ, ਉਹਨਾਂ ਦੇ ਪ੍ਰਧਾਨ ਨੇ ਬੀਬੀ ਗੁਰਸ਼ਰਨ ਕੌਰ ਰੰਧਾਵਾ, ਪਟਿਆਲੇ ਨਾਲ ਸੰਬੰਧਿਤ ਨੇ। ਉਹਨਾਂ ਨੇ ਇਹਨੂੰ ਅਮਨਦੀਪ ਕੌਰ ਢੋਲੇਵਾਲ ਨੂੰ ਆਪਣੀ ਪਾਰਟੀ ਵਿੱਚ ਸੀਨੀਅਰ ਮੀਤ ਪ੍ਰਧਾਨ ਮੀਤ ਪ੍ਰਧਾਨ ਲਾ ਦਿੱਤਾ ਗਿਆ ਜੀ। ਕਹਿੰਦੇ ਆ ਕਿ ਇਹਨਾਂ ਦੇ ਪਾਰਟੀ ਵਾਸਤੇ ਸੇਵਾਵਾਂ ਚੰਗੀਆਂ ਨੇ, ਘੱਟੋ ਘੱਟ ਇਹ ਸਾਡਾ ਭਾਰ ਬਣਾਵੇਗੀ, ਇਸ ਕਰਕੇ ਇਹਨਾਂ ਨੂੰ ਇਹ ਰੁਤਬਾ ਸੌਂਪਿਆ ਗਿਆ ਜੀ।
ਜੀ। ਸੋ ਦੂਜੇ ਪਾਸੇ ਸਰਕਾਰ ਦੀ ਨਾਕਾਮੀ ਦੇ ਕਾਰਨ ਢਿੱਲੋਂ ਸਾਹਿਬ ਲੁਧਿਆਣਾ ਤੋਂ ਬਠਿੰਡਾ ਜਿਹੜਾ ਪ੍ਰੋਜੈਕਟ ਸੀ ਉਹ ਬੰਦ ਹੋ ਗਿਆ ਜੀ।
National highway authority Bathinda Ludhiana ਰੇ ਜਿਹੜਾ ਸੜਕ ਹੈ, ਇਹਨੂੰ ਚਾਰ ਮਾਰਗੀ ਬਣਾਉਣਾ ਚਾਹੁੰਦੀ ਸੀ, ਪਰ ਉਹਦੇ ਵਾਸਤੇ ਜ਼ਮੀਨ ਲਈ ਜਾਣੀ ਹੈ। ਇੱਕ ਦੁੱਖ ਦੀ ਗੱਲ ਹੈ, ਪ੍ਰੋਜੈਕਟ ਇੱਥੇ ਬਹੁਤ ਬਣੇ, ਦਾਅਵਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਤੇ ਕੋਈ ਸ਼ੱਕ ਵੀ ਨਹੀਂ, ਲਿਆਂਦੇ ਨੇ, ਪਰ ਨਾਲ ਦੀ ਨਾਲ ਦਰਖਤ ਖਾ ਗਏ।
ਜਿਹੜਾ ਰੂਲ ਹੈ, ਇੱਕ ਦਰਖਤ ਵੱਢੋ ਦਸ ਲਾਓ, ਉਹ ਤਾਂ ਕਿਤੇ ਖੜਿਆ ਹੀ ਨਹੀਂ। ਮਾਨਯੋਗ ਸੁਪਰੀਮ ਕੋਰਟ ਦੇ ਦੋ ਜੱਜ ਨੇ, ਅਭੈ ਐਸ ਓਕ ਤੇ ਉਜਲ ਭੂਈਆ, ਉਹ ਇੱਕ ਮਾਨਹਾਨੀ ਕੇਸ ਤੇ ਸੁਣਵਾਈ ਕਰ ਰਹੇ ਸੀ। ਉਹਨਾਂ ਨੇ ਸਰਕਾਰ ਵਾਲੇ ਪਾਸੇ ਨੂੰ ਆਖਿਆ, ਤੁਸੀਂ ਦਰਖਤ ਸੜਕਾਂ ਚੌੜੀਆਂ ਕਰਦੇ ਹੋ, ਦਰਖਤ ਵੱਢ ਦਿੰਦੇ ਹੋ। ਆ ਜਿਸ ਹੱਦ ਤੱਕ ਲੂ ਚੱਲੀ ਹੈ ਇਕਤੀ, ਇਸ ਹੱਦ ਤੱਕ ਤੁਸੀਂ ਜ਼ਿੰਮੇਵਾਰ ਹੋ, ਤੁਸੀਂ ਦਰਖਤ ਵੱਢਤੇ ਤੇ ਜੇ ਕੁਦਰਤ ਦੇ ਨਾਲ ਛੇੜਛਾੜ ਕਰਾਂਗੇ, ਐਦੋਂ ਵੀ ਗਾਹਾਂ ਟੱਪ ਗਏ। ਹਰ ਰੋਜ਼ ਅਸੀਂ ਸੁਣਦੇ ਹਾਂ, ਅੱਗਾਂ ਲਾਤੀਆਂ, ਉਹਦੇ ਵਿੱਚ ਜੰਗਲੀ ਜਾਨਵਰ ਸੜ ਜਾਂਦੇ ਆ। ਕਹਿੰਦੇ ਜੀ ਚਿੜੀਆਂ ਲੋਪ ਹੋ ਗਈਆਂ, ਤੁਸੀਂ ਬੈਠਣ ਵਾਸਤੇ ਕੋਈ ਥਾਂ ਛੱਡੀ ਹੈ? ਕਹਿੰਦੇ ਜੀ ਸੱਪ ਤੇ ਹੋਰ ਜਾਨਵਰ ਇਹ ਘਰਾਂ 'ਚ ਆਉਣ ਲੱਗ ਗਏ, ਬਾਂਦਰ ਵਗੈਰਾ, ਉਹਨਾਂ ਦੇ ਦਰਖਤ ਤਾਂ ਤੁਸੀਂ ਵੱਢੀ ਜਾਂਦੇ ਹੋ ਤੇ ਫਿਰ ਆਉਣਗੇ ਨਾ ਤਾਂ ਕੀ? ਸੁਪਰੀਮ ਕੋਰਟ ਨੇ ਇਹਨੂੰ ਬਹੁਤ ਸਖਤੀ ਦੇ ਨਾਲ ਲਿਆ ਤੇ ਇਹ ਜਿਹੜਾ ਪ੍ਰੋਜੈਕਟ ਸੀ, ਕਿਉਂਕਿ ਹੁਣ ਜਗ੍ਹਾ ਲੈ ਕੇ ਦੇਣੀ ਸੀ, ਉਹ ਪੰਜਾਬ ਸਰਕਾਰ ਨੇ ਲੈ ਕੇ ਦੇਣੀ ਸੀ, ਜਿਹਦੇ ਕਰਕੇ ਇਹ ਪ੍ਰੋਜੈਕਟ ਰੱਦ ਹੋ ਗਿਆ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੋ ਕਿ ਲੁਧਿਆਣੇ ਵਿਖੇ ਪਹੁੰਚੇ ਸੀ ਤੇ ਢਿੱਲੋਂ ਸਾਹਿਬ ਉਹਨਾਂ ਵੱਲੋਂ ਵੀ ਸ਼੍ਰੋਮਣੀ Akali Dal ਦੇ ਉੱਤੇ ਤੰਜ ਕੱਸਦੇ ਹੋਏ ਨਜ਼ਰ ਆਏ ਨੇ ਜੀ।
ਦੇਖੋ, ਉੱਥੇ ਕਾਫੀ ਜ਼ਿਆਦਾ ਇੱਕ ਉੱਥੋਂ ਦਾ ਅਸ਼ੋਕ ਪ੍ਰਾਸ਼ਰ ਪੱਪੀ ਹੈ, ਮੇਰੇ ਖਿਆਲ ਉਹੀ ਹੈ ਜਿਹਨੂੰ ਇਹਨਾਂ ਨੇ ਲੋਕ ਸਭਾ ਦੀ ਸੀਟ ਦਿੱਤੀ ਸੀ
ਜੀ।
ਉਹਨਾਂ ਦੇ ਨਾਲ ਉੱਥੇ ਗਏ। ਕੱਲ੍ਹ ਲੁਧਿਆਣੇ ਦਾ ਜੋ ਬੁਰਾ ਹਾਲ ਸੀ ਉਹ ਦੇਖਣ ਵਾਲਾ ਸੀ। ਕਿੱਧਰ ਗਈਆਂ ਨਿਕਾਸੀਆਂ? ਨਾ ਸ਼ਹਿਰਾਂ 'ਚ ਨਾ ਪਿੰਡਾਂ 'ਚ। ਪਿੰਡਾਂ 'ਚ ਟੋਭੇ ਭਰਤੇ, ਸ਼ਹਿਰਾਂ ਦੇ ਵਿੱਚ ਜਿਹੜੀਆਂ ਨਦੀਆਂ ਸੀ ਉਹ ਰੋਕ ਲਈਆਂ, ਬੰਦ ਕਰਤੀਆਂ। ਜ਼ਿੰਮੇਵਾਰ ਕੌਣ ਹੈ? ਜਿਹੜਾ ਵੀ ਕੋਈ ਸਿਆਸੀ ਆਗੂ ਆਉਂਦਾ, ਜਿਵੇਂ ਆ ਜਲੰਧਰ 'ਚ ਗੱਲ ਚੱਲ ਰਹੀ ਹੈ, ਦੂਜਿਆਂ ਥਾਵਾਂ ਤੇ ਆਉਂਦਾ ਹੈ, ਇਹ ਸੱਜਣ ਰੋਕਣ ਦਾ ਯਤਨ ਕਰਦੇ ਨੇ। ਸੋ ਜਦੋਂ ਤੱਕ ਹਰ ਕੰਮ ਦੇ ਵਿੱਚ ਉਹਨੂੰ ਹਾਈ ਕੋਰਟ, ਸੁਪਰੀਮ ਕੋਰਟ ਹੀ ਦਖਲ ਦੇਵੇ, ਸਰਕਾਰਾਂ ਦਾ ਕੋਈ ਕੰਮ ਨਹੀਂ। ਕੁਲਦੀਪ ਸਿੰਘ ਧਾਲੀਵਾਲ ਨੇ ਜ਼ਮੀਨਾਂ ਛਡਾਉਣ ਦਾ ਕੰਮ ਕੀਤਾ, ਪ੍ਰਚਾਰ ਬਹੁਤ ਹੋ ਗਿਆ। ਲੋਕਾਂ ਦਾ ਦੋਸ਼ ਹੈ ਕਿ ਉਹਨਾਂ ਨੂੰ ਇਸੇ ਕਰਕੇ ਬਦਲਿਆ। ਤੇ ਆ ਜਿਹੜੀ ਤਾਜ਼ਾ ਘਟਨਾ ਵਾਪਰੀ ਹੈ ਸਪੀਕਰ ਸਾਹਿਬ ਦੀ, ਗੱਲ ਤਾਂ ਬਹੁਤ ਵੱਡੀ ਕਰ ਰਹੇ ਸੀ ਉਹ ਕੀਟਨਾਸ਼ਕਾਂ ਵਾਲੇ ਮਾਮਲੇ 'ਚ, ਉਹਨਾਂ ਦਾ ਪ੍ਰੈਸ ਨੋਟ ਹੀ ਬੰਦ ਕਰਾਤਾ, ਕਹਿੰਦੇ ਜੀ ਨਾ, ਇਹਨਾਂ ਦੀ ਤਾਂ ਬਹੁਤ ਚੜਾਈ ਹੋ ਜੂਗੀ। ਸੋ ਡਾਕਟਰ ਬਲਬੀਰ ਸਿੰਘ ਉੱਥੇ ਗਏ, ਬਿਹਤਰ ਹੈ ਉਹ ਸਾਰੇ ਚੀਜ਼ਾਂ ਦਾ ਵਾਅਦਾ ਕਰਦੇ ਤੇ ਉਹਨਾਂ ਦੇ ਆਪਣੇ ਸ਼ਹਿਰ ਦੇ ਵਿੱਚ ਡਾਕਟਰ ਬਲਬੀਰ ਸਿੰਘ ਦੇ ਇੱਕ ਪ੍ਰੋਜੈਕਟ ਬਣਿਆ, ਕਿਉਂਕਿ ਸਰਕਾਰਾਂ ਅੰਨ੍ਹੀਆਂ ਨੇ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ। ਇੱਥੇ ਕਲੋਨੀਆਂ ਉਸਰੀਆਂ ਜਿੱਥੇ ਪਾਣੀ ਦੀ ਨਿਕਾਸੀ ਸੀ, ਟੋਭਾ ਸੀ, ਟੋਭੇ ਸੀ, ਉਹ ਟੋਭਿਆਂ ਦੇ ਵਿੱਚ ਪ੍ਰੋਜੈਕਟ ਬਣਾ ਲਿਆ ਪੁੱਠਾ।
ਜਿਹੜਾ ਇੱਕ ਕਿਲੋਮੀਟਰ ਨਾਲ ਪੱਟ ਕੇ ਪਾਇਆ ਜਾ ਸਕਦਾ ਸੀ ਐਨਵਾਇਰਮੈਂਟ ਪਾਰਕ ਦੇ ਵਿੱਚ, ਉਹਨੂੰ ਤਿੰਨ ਕਿਲੋ ਸਾਢੇ ਤਿੰਨ ਕਿਲੋਮੀਟਰ ਲੈ ਗਏ। ਤੇ ਪਹਿਲੇ ਦਿਨ ਹੀ ਕੱਲ ਮੀਂਹ ਪਿਆ, ਮੀਂਹ ਵੀ ਨਹੀਂ ਪਿਆ ਤੇ ਪਹਿਲੇ ਦਿਨ ਹੀ ਨਹੀਂ ਚੱਲਿਆ। ਜ਼ਿੰਮੇਵਾਰ ਕੌਣ ਹੈ? ਕਹਿੰਦੇ ਆ ਕਿ ਸੱਠ ਲੱਖ ਉੱਤੇ ਲਾਇਆ ਹੈ। ਤੇ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਕਾਰ ਸੇਵਾ ਵਾਲੇ ਬਾਬੇ ਕਹਿੰਦੇ ਆ ਸਾਨੂੰ ਅੱਧੇ ਦੇ ਦਿੰਦੇ, ਅਸੀਂ ਜਿੰਨੀ ਪਾਈਪ ਤੁਸੀਂ ਪਾਈ ਆ ਉਸ ਤੋਂ ਦੁੱਗਣੀ ਪਾ ਦਿੰਦੇ। ਸੋ ਜਦੋਂ ਤੱਕ ਸਰਕਾਰੀ ਤੰਤਰਾਂ ਦੇ ਵਿੱਚ ਇਹ ਜਿਹੜਾ ਸੁਪਰ ਸਪੈਸ਼ਲਟੀ ਕੰਮ ਚੱਲਦਾ ਹੈ ਉਹ ਚੱਲੇਗਾ, ਕੁਝ ਨਹੀਂ ਹੋਣਾ। ਮਾਣਯੋਗ ਭਰਾਵੋ, ਪੰਜਾਬੀਓ, ਸਾਡੇ ਮੁੱਖ ਮੰਤਰੀ ਨੂੰ ਸਾਰਾ ਕੁਝ ਪਤਾ ਹੈ। ਤੁਸੀਂ ਪੁਰਾਣੇ ਪ੍ਰੋਜੈਕਟਾਂ ਤੇ ਆ ਜਾਓ, ਆਪ ਦੇ ਹੱਥੀਂ ਕਰੋ, ਸੁਖੀ ਰਹੋਗੇ। ਨਹੀਂ ਇੱਥੇ ਤੁਹਾਨੂੰ ਘਰਾਂ ਦੇ ਵਿੱਚ ਪਾਣੀ ਵੜਦਾ ਮੈਂ ਦਿਖਾ ਦੂੰਗਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਸੜਕ ਤਾਹਾਂ ਚੱਕ ਦਿਓ, ਘਰ ਘਰਾਂ 'ਚ ਪਾਣੀ ਵੜ ਜਾਂਦਾ ਹੈ, ਘਰ ਤਾਹਾਂ ਚੱਕ ਦਿਓ ਸੜਕ ਤੇ ਆ ਜਾਂਦਾ। ਇੱਕ ਲੈਵਲ ਕਿਉਂ ਨਹੀਂ ਬਣਾਉਂਦੇ? ਨਾ ਘਰ ਚੱਕਣੇ ਪੈਣ ਤੇ ਪਾਣੀ ਦੀ ਨਿਕਾਸੀ ਆ ਜਿਹੜੀ ਉਹ ਵੱਡੇ ਪੱਧਰ ਤੇ ਹੋਵੇ। ਅਜੇ ਤਾਂ ਮੀਂਹ ਪਿਆ ਨਹੀਂ, ਮੀਂਹ ਪੈਣੇ ਆ। ਆ ਪਹਿਲੇ ਮੀਂਹ ਨੇ ਲੋਕਾਂ ਦੇ ਦੇਸ਼ ਦੀ ਰਾਜਧਾਨੀ ਤੱਕ ਕੰਨਾਂ ਨੂੰ ਹੱਥ ਲਵਾਤੇ, ਲੁਧਿਆਣੇ 'ਚ ਵੀ ਹੋਇਆ। ਡਾਕਟਰ ਸਾਹਿਬ ਉੱਥੇ ਗਏ ਨੇ, ਉਹਨਾਂ ਨੇ Akali Dal ਵਾਲੇ ਵੀ ਗੱਲ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਤਾਂ ਹੁਣ ਜਿਹੜਾ ਕੁਛ ਸਾਰਾ ਕੁਝ ਹੋ ਗਿਆ। ਭਾਜਪਾ ਨੇ ਰਾਮ ਮੰਦਰ ਲਿਆ ਸੀ ਤੇ ਉੱਥੋਂ ਦੇ ਲੋਕਾਂ ਨੇ ਅਯੁੱਧਿਆ ਦੇ ਵਿੱਚ ਵੀ ਭਾਜਪਾ ਦਾ ਬਿਸਤਰਾ ਗੋਲ ਕਰਤਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਸੋ ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।